ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਬੈਠ ਦਿਖਾਵਾਂ, ਸੂਈ ਸਵਾਈ ਕਦੋਂ ਕੁ ਸੂਈ ਆ, ਮਗਰ ਕੀ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂ। ਵੱਡੇ ਕੱਦ ਕਾਠ ਦੀ ਆਪਾਂ ਤੁਹਾਨੂੰ ਪਹਿਲਾਂ ਹੀ ਬੋਲ ਦਈਏ, ਚੰਗੇ ਸਾਈਜ਼ 'ਚ ਤੁਹਾਨੂੰ ਬੈਠ ਦਿਖਾਵਾਂਗੇ ਤੇ ਮਗਰ ਵੀ ਟੌਪ ਦੀ ਬੱਚੀ ਦਿਖਾਵਾਂਗੇ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਪਹਿਲਾਂ ਤੋਂ ਹੀ ਲੈ ਲੈਣੀ ਹੈ, ਫੇਰ ਕਰਨਾ ਜੀ ਸੌਦਾ। ਸਤਿ ਸ਼੍ਰੀ ਅਕਾਲ ਬਾਈ ਬੂਟੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਗਏ।
ਨੰਬਰ ਆਪਣਾ ਹੈਗਾ 97817 96393।
97817, ਪਿੰਡ ਆਪਣਾ
96393। ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਗਈ।
ਤਹਿਸੀਲ ਆ ਗਈ ਤਪਾ, ਨੇੜੇ ਵੀਰੇ ਆਪਾਂ ਨੂੰ।
ਹਾਂਜੀ, ਭਦੌੜ ਰਹਿ ਜਾਂਦਾ, ਸਹਿਣਾ ਰਹਿ ਜਾਂਦਾ ਨੇੜੇ ਕੇ 7 ਕਿਲੋਮੀਟਰ ਤੱਕ।
ਇਹ ਕੋਲੇ ਮੇਨ ਭਦੌੜ ਤੇ ਇਧਰ ਤਪਾ ਮੰਡੀ।
ਹਾਂ, ਤਪਾ ਮੰਡੀ। ਹਾਂ
ਤੇ ਵੀਰ ਬੂਟੇ ਅੱਜ ਫਿਰ ਇੱਕ ਵੈੜ ਆ ਗਈ, ਇੱਕ ਵੈੜ ਆ ਗਈ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਤੇ ਤਹਿਸੀਲ ਆ ਗਈ ਤਪਾ, ਤੇ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹਨ।
ਹਾਂ ਹਾਂ, ਇੱਕ ਹੈ ਵੀਰੇ। ਤਪਾ ਜੀ। ਹਾਂਜੀ, ਸਿੱਧਾ ਕ੍ਰਾਸ ਆ। ਹਾਂ ਹਾਂ ਬਈ, ਪੂਰਾ ਫੁੱਲ ਆ ਵੀਰੇ, ਚਮਕ, ਹਾਂ ਚਮਕ ਦਮਕ।
ਤੇ ਕੱਦ ਕਾਠ ਬੂਟੇ ਹਨਾ ਸਿਰਾ ਜਾਵਾਂ ਹਨਾ ਯਾਰ। ਤੇ ਸੂਆ ਬਾਈ ਕਿਹੜਾ ਹੈ?
ਇਹ ਦੂਜਾ ਸੂਆ ਬਈ।
ਦੂਜਾ ਸੂਆ। ਤੇ ਬੱਚੀ ਦਾ ਕੁਛ ਹੈ ਪਤਾ ਬਾਈ? ਆਹ ਦੇਖੋ,
ਨਹੀਂ, ਬੱਸੀ ਦਾ ਆਪਾਂ ਨੂੰ ਸੀਮਨ ਦੱਸਿਆ ਸੀ ਬੰਦੇ ਨੇ ਵੀ ਚੰਗਾ ਭਰਾ, ਬੱਚੀ ਦੱਸਦੀ ਆ ਉਹਦਾ ਆਪ ਹੀ।
ਓਕੇ ਜੀ, ਆਹ ਦੇਖੋ ਯਾਰ ਸ਼ਹਿਰ ਆ ਗਈ ਯਾਰ, ਪਿਓਰ ਐਰ ਸ਼ਹਿਰ ਆ ਗਈ ਨਾ, ਬਹੁਤ ਹੀ ਗੁਲਾਬੀ ਪਿੰਕ ਨੋਜ਼ ਵਾਲੀ ਹਨਾ।
ਹਾਂ, ਐਰ ਸ਼ਹਿਰ ਚ ਹੈਗੀ। ਹਾਂ, ਪੂਰੀ। ਹਾਂ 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 ਹਾਂ
ਤੇ ਬਾਈ ਯਾਰ ਬੱਚੀ ਜੇ ਕਿਸੇ ਨੇ ਸਾਂਭ ਲਈ ਹਨਾ ਦੁੱਧ ਛੱਡ ਕੇ, ਤੇ ਉਵੇਂ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਬੱਚੀ ਖੁੰਝ ਜੇ।
ਹਾਂ ਹਾਂ। ਹੂੰ ਹੂੰ
ਤੇ ਹੁਣ ਆਪਾਂ ਗੱਲ ਕਰੀਏ ਇਹਦੀ ਮਾਂ ਬਾਰੇ। ਦੂਜਾ ਸੂਆ ਸੂਪੀ, ਕਦੋਂ ਸੂਈ ਆ ਬਾਈ?
ਦੂਜਾ, ਹਾਂ, ਇਹ ਕੱਲ ਵਾਲੀ ਰਾਤ ਸੂਈ ਹੈ ਬਈ।
ਕੱਲ ਵਾਲੀ ਰਾਤ ਸੂਪੀ। ਤੇ ਕਿੰਨਾ ਕੁ ਫਿਰ ਬੋਲਾ ਬੁਲਾ ਹੁਣ ਹਾਜ਼ਰ ਹੋਊ, ਕਿੱਥੋਂ ਕਿਤੇ ਕਰ ਜਾਊ ਬਾਈ ਬੂਟੇ?
ਹਾਂ ਜੀ, ਹੁਣ 10 ਕਿਲੋ ਹੀ ਹੈ। ਜਾਊ ਇਹ ਬਈ 17 18 ਕਿਲੋ ਤੱਕ।
ਜਾਇਜ਼ ਗੱਲ ਯਾਰ, ਦੁੱਧ ਤਾਂ ਵੱਧ ਹੀ ਕੱਢੂਗੀ ਹਨਾ।
ਹਾਂ ਹਾਂ, ਐਵੇਂ ਹੁਣ ਮੈਂ ਕਹਿੰਦਾ 25 ਕਿਲੋ ਕਹਿੰਦਾ, ਦੇਖ 20 ਵੀ ਦੇ ਸਕਦੇ, 25 ਵੀ ਦੇ ਸਕਦੇ, ਗਾਹਾਂ ਅਗਲੇ ਦੀ ਸੇਵਾ।
ਖੋਲੋ ਜੀ ਇਹਨੂੰ ਤੋਰਾ ਕਰਾ ਕੇ ਜੇ। ਆਹ ਦੇਖੋ ਜੀ ਇੱਥੋਂ ਤੇ ਸੀਲ ਕਿਵੇਂ ਹੈਗੀ?
ਹਾਂ, ਸੀਲ ਸੂਲ ਤਾਂ ਯਾਰ ਅੰਤੀ ਮੁੱਕੇ ਪੈ ਬੈਠਦੇ, ਉਹ ਵੀ ਗੱਲ ਨਹੀਂ ਵੀ ਉਹ ਬੈਠ ਵਾਲੀ ਆ ਕੋਈ ਉਹ ਲੈ ਨਿਆਣਾ ਪਾ ਨਾ ਪਾ, ਇਹੋ ਜਿਹੀ ਕੋਈ ਚੱਕਰ ਨਹੀਂ।
ਓਕੇ ਜੀ, ਆਹ ਦੇਖੋ ਸਾਰਾ ਓਕੇ ਆ ਜਾਵਾਂ ਯਾਰ। ਤੇ ਦੁੱਧ ਵੀ ਫਿਰ 6-0 ਵਾਲਾ ਦੇਊ ਹਨਾ।
ਹਾਂ ਹਾਂ, ਮੈਂ ਵਾਲਾ ਕੰਮ ਹੀ ਹੈ ਬਸ, ਜੈ ਜੀ ਮੈਂ ਲੈ ਲਈ, ਜੈ ਜੀ ਗਾਂ ਲੈ ਲਈ ਬਸ
ਖੋਲੋ ਜੀ ਤੋਰਾ ਕਰਾ ਕੇ ਚੈੱਕ। ਓਕੇ ਜੀ, ਓਕੇ ਓਕੇ। ਤੇ ਜਿਵੇਂ ਆ ਨੀਲੀ ਰਾਵੀ ਤੇ ਟੇਢਾ ਕੱਟ ਹੁੰਦਾ, ਬੱਚੀ ਦੇ ਐਂ ਟੇਢਾ ਕੱਟ ਹਨਾ।
ਬੱਚੀ। ਹਾਂ
ਆ ਇੱਥੋਂ ਕਰੋ ਚੈੱਕ ਜੀ, ਵੱਡੇ ਕੱਦ ਕਾਠ ਦੀ ਆਪਾਂ ਤੁਹਾਨੂੰ ਫਿਰ ਦੱਸ ਦਈਏ। ਤੇ ਜੇ HF ਵੈੜਾ ਆਪਾਂ 99 ਲਵਾਂਗੇ ਤਾਂ ਫਿਰ ਇੱਕ ਮਿਲੂ ਉਹਦਾ ਮਗਰ ਹਨਾ।
ਹਾਂ ਹਾਂ,
ਆ ਲਓ ਜੀ, ਕਰਿਓ ਜੀ ਚੈੱਕ। ਸੀਲ ਸਾਊ ਪੂਰੀ ਫੁੱਲ, ਥਣ ਲੇਵੇ ਦੀ ਚੰਗੀ ਸਾਫ ਸੁਥਰੀ, ਤੇ ਸੀਲ ਤੁਹਾਨੂੰ ਦਿਖਾਈ ਦਿੱਤੀ ਹੈ, ਇੱਕ ਨੰਬਰ ਸੀਲ ਆ ਚਾਰ ਚਫੇਰੇ ਦੀ। ਆਹ ਦੇਖੋ ਕੱਟ ਵਾਲਾ ਹਵਾਨਾ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 2 ਵਜੇ ਦਾ।
ਇਹ ਬੂਟੇ ਆਪਣੇ ਲਿਆਂਦੀ ਨੂੰ ਨਾ 2 ਘੰਟੇ ਹੋਇਆ, ਆਪਾਂ ਨਾ 2-2.5 ਕਿਲੋ ਦੁੱਧ ਚੋ ਕੇ ਫੇਰ ਲਿਆਂਦੀ ਆ, ਨਾਲੇ ਅਗਲੇ ਤੜਕੇ ਚੋਈ ਵੀ ਸੀਗੀ।
ਚੋ ਕੇ ਖਾਲੀ ਕਰਕੇ ਲਿਆਂਦੀ।
ਹਾਂ, ਆਪਾਂ ਵੀ 2-2.5 ਕਿਲੋ ਦੁੱਧ ਇਹਦਾ ਚੋਇਆਗਾ ਪਾਸ।
ਆਓ ਲਓ ਜੀ ਫਿਰ ਬੱਚਾ ਸਾਰਾ ਧੂਰਾ ਤੁਹਾਨੂੰ ਕਰਾਵਾਂਗੇ ਚੈੱਕ। ਤੇ ਬੱਚੀ ਬਹੁਤ ਹੀ ਪਿਆਰੀ ਆ ਦੇਖੋ ਜੀ, ਨਾੜੂਆ ਨੂੜੂਆ ਸਾਰਾ ਕੁਝ ਨਾਲ ਹੈਗਾ।
ਹਾਂ
ਤੇ ਊਂ ਤਾਂ ਆਪਾਂ ਊਂ ਵੀ ਬਹਿ ਕੇ ਦਿਖਾਤਾ ਹਨਾ, ਬੱਚੀ ਨੂੰ ਛੱਡ ਚਾਹੇ ਨਾ ਛੱਡ।
ਹਾਂ ਹਾਂ,
ਆਹ ਦੇਖੋ ਜੀ, ਬੰਨੋ ਫਿਰ ਬੱਚਾ,
ਬੰਦ।
ਥਣ ਥੁਣ ਪੂਰੇ ਕੱਢਿਆ ਬੱਚੀ ਨੇ, ਇੱਕ ਨੰਬਰ। ਤੇ ਬੱਚੀ ਫਿਰ ਦੇਖ ਲਓ ਇੱਕ ਵਾਰੀ।
ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਉਹ ਦੇਖੋ ਜੀ। ਹਿਸਾਬ ਇਹਨੇ ਕਰ ਲਿਆ, ਨਿਸ਼ਾਨੀ ਹੁੰਦੀ ਹੈ ਗਾਂ ਦੀ। ਤੇ ਦੁੱਧ ਹੁਣ ਇਹਨੇ ਆ ਗਿਆ।
ਘੰਟੇ ਘੰਟੇ ਬਾਅਦ ਜਾ ਯਾਰ, ਇੰਨੀ ਸੀਲ ਹਾਂ, ਚੋਣ ਜਾਣ ਦਾ ਤੂੰ ਗੁੱਤੀਆਂ ਵੱਢ ਲੈ,
ਇਹ ਕਹਿਣ ਵਾਲੀ ਨਹੀਂ ਨਾ ਕੁਛ ਵੀ ਯਾਰ। ਆਹ ਦੇਖੋ ਜੀ।
ਬੰਦਾ ਹੱਥ ਵੀ ਨਾ ਲਾਵੇ, ਜਵਾਕ ਚੋਲੇ ਯਾਰ।
ਬਹੁਤ ਹੀ ਚੰਗੀ ਹੈ ਯਾਰ, ਥੱਲੇ ਕਿਸੇ ਪਾਸੇ ਨਹੀਂ।
ਹਾਂ, ਪੂਰ ਨਹੀਂ ਕੋਈ ਸਰਲਾ ਨਹੀਂ।
ਵੱਡੀ ਗੱਲ ਇਹ ਸੀਲ ਹੋਣ ਜੇ ਫਿਰ ਇਹਦੇ ਨਾਲ ਦੀ ਕੋਈ ਗੱਲ ਨਹੀਂ।
ਹਾਂ, ਕੋਈ ਐ ਨਹੀਂਗਾ ਜਿਵੇਂ ਆਪਾਂ ਇਹਨਾਂ ਦੇ ਕ੍ਰੋਸ ਕਹਿ ਕੇ ਵੀ ਨਿਆਣਾ ਨਹੀਂ ਪਾਉਂਦੀ, ਡੱਕਾ ਨਹੀਂ ਗਾ, ਕਿ ਮਰਜੀ ਬੈਠੀ ਜਾ।
ਤੇ ਹਾਂਜੀ, ਰੇਟ ਦੱਸੋ ਹੁਣ ਬਾਈ।
ਰੇਟ ਆਪਾਂ ਬੂਟੇ ਲੈਣ ਦੇਣ ਨਹੀਂ ਕਰਨਾ, 75,000 ਰੁਪਏ ਵਿੱਚੋਂ ਛੋਟ ਸਫਾਈ ਕਰਾਂਗੇ।
ਛੋਟ ਛੱਪਾ ਹੋ ਜਾਊਗਾ।
ਹਾਂ ਹਾਂ,
ਓਕੇ, 75,000 ਚ ਤੁਹਾਡਾ ਮਾਨ ਸਨਮਾਨ ਹੋ ਜਾਣਾ।
ਹੂੰ
ਪਿੰਡ ਸੰਧੂ ਜੀ, ਨੰਬਰ ਫੇਰ ਬੋਲ।
97 17 96 393।
96393।
93।
ਬੈਠ ਤਾਂ ਫਿਰ ਟੌਪ ਦੂ ਯਾਰ, ਵਧੀਆ, ਕਿਤੋਂ ਖੁੰਝੂ ਵੀ ਨਹੀਂ।
ਹਾਂ ਹਾਂ।
ਆ ਦੇਖੋ, ਇੱਥੋਂ ਕਰੋ ਚੈੱਕ, ਲੇਵਲ ਲੂਵੇ ਦੀ ਕੁਆਲਿਟੀ ਇੱਕ ਨੰਬਰ। ਪਿੰਡ ਸੰਧੂ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿੰਨਾ।